ਕਦੀ ਜੀ ਸ਼ੁਰੂ ਕਰਦੇ ਹਾਂ ਅਰਤੀ ਹੈ ਹੁਣ ਬੋਲੇ ਜੀ ਮਨ ਲੈ ਹਾਈਟ ਦੇਖੋ ਮੇਰੀ ਜ਼ਿੰਦਗੀ ਦੇ ਵਿੱਚ ਮੇਹੀ ਇੰਟਰੋਗੇਸ਼ਨ ਬਹੁਤ ਹੋ ਗਈ ਹੈ ਪਰ ਕਦੇ ਕਦੇ ਇੱਕ ਕਦੇ ਵੀ ਨਹੀਂ ਪ੍ਰੈਸ ਨੇ ਮੇਰੀ ਇੰਟਰੋਗੇਸ਼ਨ ਨਹੀਂ ਕੀਤੀ ਹੈਗੀ ਉਹ ਜਿਹੜੀ ਲਾਈਟ ਮੇਰੇ ਉੱਤੇ ਪੈ ਰਹੀ ਹੈ ਨਾ ਉਹ ਪੂਰਾ ਸਾਲ ਭਾਗੜਪੁਰ ਜੇਲ੍ਹ ਪਰतपुर ਜੇਲ੍ਹ ਦੇ ਵਿੱਚ ਮੇਰੀ ਅੱਖਾਂ ਦੇ ਵਿੱਚ ਉਹ ਜਿਹੜੀ ਲਾਈਟ ਪਾਉਂਦੇ ਰਹੇ ਆ ਹੁਣ ਜੇ ਕਿਰਪਾ ਕਰੋਗੇ ਤੇ ਉਹਨੂੰ ਬਚਾ ਦੋਗੇ ਫਿਰ ਮੈਂ ਤੁਹਾਡੇ ਨਾਲ ਬਹੁਤ ਛੋਟੀ ਤਰ੍ਹਾਂ ਗੱਲ ਕਰੂਗਾ। ਜੀ ਥੈਂਕ ਯੂ ਜੀ ਥੈਂਕ ਯੂ। ਸਾਡੀ ਪ੍ਰੈਸ ਕਾਨਫਰੰਸ ਤੋਂ ਦੇ ਬਹੁਤ ਦੇਰ ਬਾਅਦ ਹੋਈ ਹੈ। ਕਿਉਂ ਕਰਕੇ ਜਮਾਨਾ ਬਦਲ ਗਿਆ ਹੈ। ਜਦੋਂ ਮੋਦੀ ਸਾਹਿਬ ਆਏ ਹੈ ਜਦ ਹੀ ਹਿੰਦੂਤਵਾ ਉੱਤੇ ਆਈ ਹੈ। ਉਸ ਤੋਂ ਬਾਅਦ ਸਾਡੀਆਂ ਘੱਟ ਗਿਣਤੀਆਂ ਦਾ ਦਬਾਅ ਬਹੁਤ ਘਟ ਗਿਆ ਤੇ ਕਈ ਅਫਬਾਰਾ ਹੋਤੀ ਹੈ ਜਿਹੜਾ ਸਾਡਾ ਨਾਂ ਲੈਣ ਤੋਂ ਨੇਚੋਂ ਦੀਆਂ ਉਹਨਾਂ ਨੂੰ ਦੱਸਿਆ ਕਿ ਹੈ ਕਿ ਜੇ ਇਹੋ ਜਿਹੇ ਬੰਦਿਆਂ ਦੇ ਤੁਸੀਂ ਨਾਂ ਦਿਓਗੇ ਤਾਂ ਇਹਨਾਂ ਲੋਕਾਂ ਤੇ ਇਹਨਾਂ ਦੀ ਸੋਚ ਨੂੰ ਆਕਸੀਜਨ ਮਿਲ ਰਹੀ ਹੈ ਤੋ ਇਹ ਬੜਾ ਤਕੜਾ ਪ੍ਰੈਸ ਕਲੱਬ ਹੈ ਮੈਂ ਬੇਨਤੀ ਕਰੂੰਗਾ ਕਿ ਆਪਾਂ ਨੂੰ ਜਰਨਲਿਜ਼ਮ ਦੇ ਵਿੱਚ ਇਹੋ ਜਿਹੇ ਵਖਰੇਵਾਂ ਨਹੀਂ ਕਰਨਾ ਚਾਹੀਦਾ ਔਰ ਅਸੀਂ ਆਪਣੀ ਲੈਕਚਰਾਂ ਲਈ ਤਿਆਰ ਹੋ ਕੇ ਆਏ ਹਾਂ ਮੈਂ ਬਹੁਤ ਕੰਮ ਕੀਤਾ ਹੈ ਪਿੰਡਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਤੇ ਜੇ ਵੀ ਇਹ ਦਵਾ ਕਰਦੀ ਹੈ ਬੀਜਪੀ ਤੇ ਮੋਦੀ ਸਰਕਾਰ ਦੀ ਗਰੀਬੀ ਖਤਮ ਹੋ ਗਈ ਹੈ ਗਰੀਬੀ ਜੁੜੇ ਕਿਉਂ ਹੈ ਜਦੋਂ ਮੈਂ ਪਹਿਲਾ 1992 ਵਿੱਚ ਮੈਂਬਰ ਪਾਰਲੀਮੈਂਟ ਬਣਿਆ ਸੀਗਾ ਅੱਜ ਵੀ ਜੇ ਤੁਸੀਂ ਸਵੇਰੇ ਸੜਕਾਂ ਤੇ ਜਾਉਂਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਬੀਬੀਆਂ ਨੇ ਸਿਰਾਂ ਦੇ ਉੱਤੇ ਪੰਡਾ ਪੱਠੇ ਦੀਆਂ ਅਠਾਈਆਂ ਹੋਈਆਂ ਹੈ ਤੋ ਆਪਣੇ ਡੰਗਰਾਂ ਨੂੰ ਜਾਖ ਦੇਣ ਗਿਆ ਕੋਈ ਖੁਕੀ ਦੇ ਸਾਥ ਨਹੀਂ ਕੋਈ ਗੈਸ ਨਹੀਂ ਕੋਈ ਕੁਛ ਨਹੀਂ ਹੈਗਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਆਈ ਉਹਨਾਂ ਦਾ ਕਮਰਾ ਸਿਰਫ ਇੱਕ ਹੈ ਜਿੱਥੇ ਸਾਲ ਦੇ ਵਿੱਚ ਜੇ ਉਹਨਾਂ ਦੀ ਧੀ ਤੇ ਜਵਾਈ ਆ ਜੇ ਉਹ ਵੀ ਉਸੇ ਕਮਰੇ ਛੁੜਦਾ ਜੇ ਉਹਨਾਂ ਦੇ ਮੁੰਡਾ ਤੇ ਨੂੰਹ ਹੋਵੇ ਉਸੇ ਕਮਰੇ ਚੁੰਦਾ ਜੇ ਉਹਨਾਂ ਦੇ ਕੋਲੇ ਮੱਝ ਹੋਵੇ ਜਾਂ ਗਾਂ ਹੋਵੇ ਸਰਦੀ ਜਦੋਂ ਕੜਾਕੇ ਦੀ ਪੈਂਦੀ ਹੈ ਉਦੋਂ ਉਹ ਮੱਝ ਜਾਂ ਗਾਂ ਵੀ ਉਸੇ ਕਮਰੇ ਦੇ ਵਿੱਚ ਹੁੰਦੀ ਹੈ ਇਹ ਅੱਛੀ ਦਿਖੇ ਹਾਲਾਤ ਅੱਜ ਜਦੋਂ ਇੰਡੀਆ ਕਹਿੰਦਾ ਹੈ ਸਾਨੂੰ ਅੰਗਰੇਜ਼ਾਂ ਤੋਂ ਰਾਹਤ ਮਿਲੀ ਹੈ ਸਾਨੂੰ ਆਜ਼ਾਦੀ ਮਿਲੀ ਹੈ ਅਜਾਤੀ ਦੇ ਸਮੇਂ ਗੰਗਾ ਬਹੁਤ ਪਵਿੱਤਰ ਦਰਿਆ ਹੈ ਇਹ ਮੰਨਿਆ ਜਾਂਦਾ ਸਾਡੀ ਗ੍ਰੰਥਾਂ ਦੇ ਵਿੱਚ ਪਰ ਜਦ ਤੋਂ ਇਹ ਗ੍ਰੇਸ ਗਏ ਇਹਦੇ ਵਿੱਚ ਸਾਰਾ ਸੀਵਰੇਜ ਸਾਰਾ ਲੈਟਰਨ ਦਾ ਗੰਦ ਸਾਰਾ ਮਿਊਨਿਸਪਲ ਦਾ ਗੰਦ ਸਾਰੀਆਂ ਫੈਕਟਰੀਆਂ ਦਾ ਗੰਦ ਜਮਰੇ ਦੀਆਂ ਫੈਕਟਰੀਆਂ ਦਾ ਗੰਦਾਂ ਸਾਰਾ ਗੰਗਾ ਦੇ ਵਿੱਚ ਪੈਂਦਾ ਹੈਗਾ ਹੁਣ ਮੈਨੂੰ ਤੁਸੀਂ ਦੱਸੋ ਕਿ ਇਹ ਜੀ ਆਜ਼ਾਦੀ ਜੀ ਦੇ ਵਿੱਚ ਹਿੰਦੂ ਦੀ ਮੈਜੋਰਟੀ ਹੋਗੀ ਹਿੰਦੂ ਦਾ ਮੁਲਕ ਹੋ ਗਿਆ ਤੇ ਜੇ ਉਹ ਆਪਣੇ ਪਵਿੱਤਰ ਦਰਿਆ ਨੂੰ ਨਹੀਂ ਸੰਭਾਲਦਾ ਤੇ ਫਿਰ ਤੁਹਾਨੂੰ ਤੇ ਮੈਨੂੰ ਕਿਹੜਾ ਸੰਪਰਕ ਦਾ ਅਸਰ ਹੁੰਦਾ ਮੇਰਾ ਮਤਲਬ ਹੈ ਕਿ ਉਥੋਂ ਦੇ ਮੇਰਾ ਮਤਲਬ ਹੈ ਕਿ ਉਤੋਂ ਦੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਬਨਾਰਸ ਤੋਂ ਐਮਪੀ ਬਣ ਕੇ ਆਦੇ ਤੇ ਉਤੋਂ ਦਾ ਸਾਰਾ ਮਿਊਂਸਿਪੈਲਿਟੀ ਦਾ ਗੰਦ ਗੰਗਾ ਦੇ ਵਿੱਚ ਸਿੱਕਦੇ ਆ। ਸੋ ਇਹੋ ਜਿਹੀ ਸਥਿਤੀ ਦੇ ਵਿੱਚ ਔਰ ਉਹਨਾਂ ਨੂੰ ਮੁਆਵਜ਼ਾ ਬਿਲਕੁਲ ਨਹੀਂ ਮਿਲਿਆ। ਜਿਸ ਵਿੱਚ 1 ਲੱਖ ਰੁਪਇਆ ਕਿਸੇ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ। ਜਦਕਿ ਡਿਪਟੀ ਕਮਿਸ਼ਨਰ ਨੇ ਮੀਟਿੰਗ ਬੁਲਾਈ ਸੀ ਕਿ ਇਹਦਾ ਫੈਸਲਾ ਕੀ ਹੋਵੇ ਬੈਨੋ ਬਤੌਰ ਮੈਂਬਰ ਪਾਰਲੀਮੈਂਟ ਸਰੂਰ ਦਾ ਨਹੀਂ ਬੁਲਾਇਆ ਗਿਆ ਪਰ ਉਸ ਤੋਂ ਬਾਅਦ ਮੈਨੂੰ ਮਿਲਿਆ ਮੈਂ ਕਿ 1 ਕਰੋੜ ਰੁਪਏ ਹਰੇ ਘਰ ਦੇ ਵਿੱਚ ਦਿਓ ਸਾਰੀਆਂ ਨੌਜਵਾਨ ਵਿਧਵਾਵਾਂ ਹੈਗੀਆਂ ਇਹਨਾਂ ਨੂੰ ਨੌਕਰੀ ਦਿਓ ਤੇ ਇਹਨਾਂ ਦੇ ਘਰਾਵਲ ਦੇਖੋ ਕਿ ਕਿਵੇਂ ਥਰੇੜਾ ਆਈ ਹੋਈਆਂ ਕਿਵੇਂ ਟੁੱਟੇ-ਪੁੱਟੇ ਐ ਏਜੇ ਟੀਕਾ ਲਾ ਦੋ ਤਾਂ ਫਿਰ ਇਹ ਬਹੁਤ ਵਧੀਆ ਹੋਊਗਾ ਪਰ ਅਜੇ ਤੱਕ ਮਹਾਫਜ਼ਾ ਉਹ ਗ੍ਰੀਪਾ ਦੇ ਕੋਲੇ ਨਹੀਂ ਗਿਆ ਹੈਗਾ ਸੋ ਇਹ ਜਿਹੜੀਆਂ ਮੋਤੀ ਸਾਹਿਬ ਕਹਿੰਦੇ ਆ ਕਿ ਮੈਂ ਤਬਦੀਲੀ ਕਰਤੀ ਐ ਸਾਰਾ ਕੁਝ ਕਰਤਾ ਐ ਇਹ ਸਾਰਾ ਬਿਲਕੁਲ ਵੱਡੇ ਪੱਤਰ ਦੇ ਉੱਤੇ ਇਹ ਤੁ ਬੋਲੇ ਜਾ ਰਿਹਾ ਹੈ ਇਹ ਗੋਬਲਸ ਦਾ ਪ੍ਰੋਪਗੈਂਡਾ ਹੈਗਾ ਤੇ ਨਰਾਏ ਝੂਠ ਦਾ ਬਲੰਦੇ ਇਸ ਕਰਕੇ ਆਪਾਂ ਇਸ ਮੀਟਿੰਗ ਦੇ ਵਿੱਚ ਆਏ ਆ 1 2024 ਦੇ ਵਿੱਚ ਇਲੈਕਸ਼ਨ ਆ ਰਹੇ ਆ ਇਲੈਕਸ਼ਨ ਦੇ ਵਿੱਚ ਤੁਸੀਂ ਤੇ ਮੈਂ ਆਪਣਾ ਕੈਂਡੀਡੇਟ ਚੂਜ਼ ਕਰਦੇ ਆਂ ਔਰ 2 ਮਹੀਨੇ ਬਾਅਦ ਫੇਰ ਚੀਖ ਦਿਹਾੜਾ ਪੈਂਦਾ ਕਿ ਕੀ ਗਵਰਨਮੈਂਟ ਆ ਨਹੀਂ ਕੀਤਾ ਹੋ ਨਹੀਂ ਕੀਤਾ ਇਹ ਨਹੀਂ ਕੀਤਾ ਅੰਗਰੇਜ਼ੀ ਦੀ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਨਮਾਇੰਦਾ ਚੁਣਦੇ ਆ ਆਪਣੀ ਸਰਕਾਰ ਬਣਾਉਂਦੇ ਆ ਜਿਹੋ ਜਿਹੇ ਹਾਲਾਤੋਂ ਸਰਕਾਰ ਪੈਦਾ ਕਰਦੀ ਹੈ ਉਹੀ ਨੇ ਲੋਕ ਜ਼ਿੰਮੇਵਾਰ ਨੇ ਫੇਰ ਕੀ ਆਪਾਂ ਸੋਚ ਕੇ ਵੋਟ ਪਾਉਂਦੇ ਆ ਆਹ ਜਿਹੜੀ ਸ਼ਰਾਬ ਜ਼ੇ ਦਿਨੀ ਫੜੀ ਗਈ ਹੈ ਇਸ ਨੇ 10000 ਬੋਤਲਾਂ ਉੱਥੇ ਰੱਖੀਆਂ ਹੋਈਆਂ ਸੀ ਜੀਆਂ ਜੀ ਦਾ ਮਤਲਬ ਹੈ ਕਿ ਪੋਲਿਟਿਕਲ ਪਾਰਟੀਆਂ ਜਿਹੜੀਆਂ ਸ਼ਰਾਬ ਭੁੱਕੀ ਭੀਮ ਹੈਰਵੇਂ ਵੋਟਰਸ ਨੂੰ ਦੇ ਕੇ ਵੋਟ ਲੈਂਦੀਆਂ ਉਹ ਹੁਣ ਪੂਰੀ ਤਿਆਰੀ ਚ ਨੇ ਕਿ ਅਸੀਂ ਕਿੱਥੇ ਕਿੱਥੇ ਜਾਵਾਂਗੇ ਸ਼ਰਾਬ ਬਾਅਦ ਤੇ ਇਹ ਸਾਰੀਆਂ ਚੀਜ਼ਾਂ ਖਰੀਦਣੀਆਂ ਹੈਗੀਆਂ ਇਹ ਸਾਰੀਆਂ ਰਿਸਪੌਂਸਿਬਿਲਟੀਜ਼ ਸਾਰੀਆਂ ਪਾਰਟੀਆਂ ਦੇ ਉੱਤੇ ਹੈ ਉਹਦੇ ਵਿੱਚੋਂ ਕੋਈ ਵੀ ਇਹੋ ਜਿਹੀ ਨਹੀਂ ਹੈ ਜਿਹੜੀ ਕਹੇ ਕਿ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ ਸੋ ਅਸੀਂ ਸਾਰੇ ਰਿਸਪੌਂਸਿਬਲ ਆਏ ਜਿਹੜੀ ਸਾਨੂੰ ਸਰਕਾਰ ਮਿਲਦੀ ਹੈ ਹੁਣ ਇਹ ਮੀਟਿੰਗ ਸੱਤੀ ਗਈ ਹੈ ਕਿ ਸਾਡੇ ਹਰਜਿੰਦਰ ਸਿੰਘ ਜੀ ਜਾਖੋ ਜਿਹੜੇ ਸਾਡੇ ਨਾਲ ਪਹਿਲਾਂ ਸਾਡੇ ਜਨਰਲ ਸੈਕਟਰੀ ਸੀਗੇ ਕੁਝ ਗੱਲਾਂ ਕਰਤੇ ਇਹ ਪਾਰਟੀ ਤੋਂ ਸਤੀਫਾ ਦੇ ਦਿੱਤਾ ਸੀਗਾ ਅੱਜ ਸਾਨੂੰ ਬੜੀ ਖੁਸ਼ੀ ਹੈ ਮੇਰੇ ਖੱਬੇ ਬੈਠੇ ਐ ਇਹ ਹੁਣ ਸਾਡੀ ਪਾਰਟੀ ਦੇ ਵਿੱਚ ਵੱਡੇ ਆ ਗਏ ਐ ਇਹਨਾਂ ਨੂੰ ਵਡਾਉ ਦਾ ਦਿੱਤਾ ਜਾਊਗਾ ਤੇ ਇਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ ਉਹਦਾ ਸਾਨੂੰ ਬਹੁਤ ਫਾਇਦਾ ਅਸੀਂ ਲਵਾਂਗੇ ਇਲੈਕਸ਼ਨਸ ਦੇ ਕੁਝ ਕੈਂਡੀਡੇਟਸ ਅੱਜ ਅਸੀਂ ਅਨਾਉਂਸ ਕਰਨਾ ਚਾਹੁੰਦੇ ਹੈਗੇ ਆ ਉਹ ਲਿਸਟ ਕਿੱਥੇ ਹੈ ਉਹ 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 ਫਿਰ ਇਹ ਕੈਂਡੀਡੇਟਸ ਨੇ ਅੱਜ ਹਾਂਜੀ ਇਹ ਨਨਪੁਰ ਸਾਹਿਬ ਤੋਂ ਸ੍ਰੀ ਜਸਵੰਤ ਕੁਸ਼ਲਪਾਲ ਸਿੰਘ ਮਾਣੂ ਚੁਣਿਆ ਜੀ ਲੁਧਿਆਣੇ ਤੋਂ ਅਮਰਪਾਲ ਸਿੰਘ ਸੰਧਰੇ ਨੂੰ ਫ੍ਰੀਫੋਰਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਹੈ ਸਮਰੂਰ ਤੋਂ ਮੈਂ ਖੁਦ ਹੈਗਾ ਹਾਂ ਪਟਿਆਲਾ ਤੋਂ ਪ੍ਰੋਫੈਸਰ ਮਨਜਪਾਲ ਸਿੰਘ ਹੈ ਕਰਨਾਲ ਤੋਂ ਹਰਜੀਤ ਸਿੰਘ ਵਿਰਖੇਗੀ ਹੈ ਫੁਰਕ ਖੇਤਰ ਤੋਂ ਖਜਾਨ ਸਿੰਘ ਹੈਗੀ ਹੈ ਫਾਕੀ ਦੇ ਥੋੜੇ ਜੇ ਹੋਰ ਕੈਂਡੀਡੇਟ ਹੈਗੇ ਆ ਉਹਨਾਂ ਦੀ ਲਿਸਟ ਅਸੀਂ ਫੇਰ ਦਵਾਗੇ ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ ਆ ਨਾਨਕਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ ਲੁਤੇਹੜੀ ਤੋਂ ਅਮਲਪਾਲ ਸਿੰਘ ਸੰਧਰਾ ਜੀ ਫ੍ਰੀਡਪੋਰਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ ਸੰਗਰੂਰ ਤੋਂ ਮੈਂ ਖੁੱਦ ਤੇ ਪਟਿਆਲੋਂ ਤੋਂ ਪ੍ਰੋਫੈਸਰ ਬੰਜਪਾਲ ਸਿੰਘ ਆ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਇਲੈਕਸ਼ਨਾਂ ਦੇ ਲਈ ਡਿਪਲੋਏ ਕੀਤੀ ਹੈ ਤੇ ਅਸੀਂ ਲੜਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦਾ ਨਾਲ ਨਹੀਂ ਹੈ ਕਿਉਂਕਿ ਇਹ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈ ਜੀ ਹੈ ਜੋ ਕੁਝ ਇਹਨਾਂ ਨੇ ਕੀਤਾ ਹੈ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਨਵੀਂ ਪਾਲਿਸੀ ਪਹਿਲਾਂ ਤਾਂ ਟੱਟ ਗਿੰਤੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਾਂਦਾ ਸੀਗਾ ਦੰਗੇ ਪਸਾਦ ਦੇ ਵਿੱਚ ਮਾਰ ਦਿੰਦੇ ਸੀਗੇ ਵੱਧ ਗਿਣਤੀ ਵਾਲੇ ਸਰਕਾਰਾਂ ਮਾਰ ਦਿੰਦੀਆਂ ਸੀਗੀਆਂ ਪਰ ਜਿਹੜੀ ਭਾਜਪਾ ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਇਸ ਸੱਖਾ ਨੂੰ ਕੈਂਡੀਡੇਟ ਦੇ ਵਿੱਚ ਬਰਬਾਦ ਦੇਣਾ ਅਮਰੀਕਾ ਦੇ ਵਿੱਚ ਇਹ ਬਰਬਾਦ ਦੀ ਕੋਸ਼ਿਸ਼ ਕਰ ਦੇਣਾ ਯੂਕੇ ਦੇ ਵਿੱਚ ਮਰਵਾ ਦੇਣਾ ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰ ਦੇਣੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰ ਦੇਣਾ ਪੰਜਾਬ ਦੇ ਵਿੱਚ ਮੂਸੇਵਾਲਾ ਨੂੰ ਮਾਰ ਦੇਣਾ ਇਹ ਨਮੀ ਚੜੀ ਚੀਜ਼ ਹੈ ਅਸੈਸਿਨੇਸ਼ਨਸ ਆਫ ਰੌਡ ਆਫ ਸਿੱਖ This is a very serious matter ਤੇ ਇਹਨਾਂ ਨਾਲ ਸਿੱਖ ਜਿਹੜੇ ਹੈਗੇ ਆ ਤੁਹਾਨੂੰ ਸਾਰਿਆਂ ਨੂੰ ਇਹ ਮੈਂ ਤੁਸੀਂ ਪੰਜਾਬ ਦੇ ਜਰਨਲਿਸਟ ਹੋ ਪੇ ਇਹ ਚੁੱਪ ਕਰਕੇ ਨਹੀਂ ਬੈਠਦੇ ਇਸ ਕਰਕੇ ਜਿਹੜੇ ਸਾਡੇ ਔਰਨ ਅਫੇਸ ਦੇ ਵਜ਼ੀਰ ਹਨ ਡੈਕਟਰਿਸ਼ਨ ਜੀ ਜਿੱਦਣ ਡਰੋਪੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਅਨਾਉਂਸ ਕੀਤਾ ਕਿ ਇੰਡੀਆ ਦੇ ਹਿਟਮੈਨ ਨੇ ਸਾਡਾ ਸਿਟੀਜ਼ਨ ਹਰਦੀਪ ਸਿੰਘ ਨਿਸ਼ਾਨਾ ਮਾਰਿਆ ਇੱਕ ਤੇ ਇੱਕ ਕਾਮਨ ਇੰਡੀਆ ਦਾ ਸਿਪਾਹ ਜੋ ਦਿਨ ਬਾਅਦ ਜੈਸ਼ੰਦਰ ਜੀ ਨੂੰ ਜੈ ਪਲਸ ਸਿਕਿਉਰਿਟੀ ਮਿਲਦੀ ਹੈ ਜੀ ਦਾ ਮਤਲਬ ਹੈ ਕਿ ਗਵਰਨਮੈਂਟ ਨੂੰ ਪਤਾ ਹੈ ਕਿ ਅਸੀਂ ਮਰਵਾਇਆ ਤੇ ਇਹਦੇ ਕਨਸੀਕਵੈਂਸਸ ਹੋਣਗੇ ਜੈ ਸੰਕਰਤੀ ਪਰਸੋ ਚੌਥੇ ਫਿਲੀਪੀਨਸ ਗਏ ਹੈ ਉੱਥੇ ਫਿਲੀਪੀਨਸ ਨੂੰ ਕਹਿ ਕੇ ਆਏ ਹੈ ਕਿ ਜੀ ਚੀਨ ਤੋਂ ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ ਜੈ ਸੰਕਰਤੀ ਤੁਸੀਂ ਤਾਂ ਆਪਣੇ ਆਪ ਨੂੰ ਹੀ ਬਚਾ ਕੇ ਰੱਖ ਸਕਦੇ ਤੇ ਤੁਸੀਂ ਫਿਲੀਪੀਨਸ ਨੂੰ ਚੀਨ ਤੋਂ ਕਿਵੇਂ ਬਚਾ ਕੇ ਰੱਖੋਗੇ ਜੈ ਸਕਿਉਰਟੀ ਹੈ ਰਾਤ ਨੂੰ ਤੁਹਾਡੇ ਪਰਦੇ ਤੇ ਪਿੱਛੇ ਦੇਖਿਆ ਜਾਂਦਾ ਤੁਹਾਡੇ ਟਾਇਲਟ ਦੇਖਿਆ ਜਾਂਦਾ ਤੁਹਾਡੇ ਮੰਡੀ ਦੇ ਥੱਲੇ ਦੇਖਿਆ ਜਾਂਦਾ ਤੇ ਮੇਰਾ ਮਤਲਬ ਇਹ ਤੁਸੀਂ ਆਪਣੇ ਆਪ ਨੂੰ ਵੀ ਸਾਂਝ ਸਕੀ ਤੇ ਫਿਰ ਫਿਲੀਪੀਨਸ ਨੂੰ ਕੇ ਮੈਂ ਸੰਭੋਗ ਵਿੱਚ ਸੋ ਇਹ ਬਹੁਤ ਖਤਰੇ ਦੀ ਗੱਲ ਹੈ ਜਿਹੜੀ ਮੈਂ ਕਹਿ ਰਿਹਾ ਮੈਂ ਜਦੋਂ ਆਈਪੀਐਸ ਸੀਗਾ ਮੈਂ ਇੰਦਰਾ ਗਾਂਧੀ ਨੂੰ ਵੀ ਲਿਖਦਾ ਰਿਹਾ ਕਿ ਨਾ ਕਰੋ ਸੰਤ ਜਨੈਲ ਸਿੰਘ ਪਿੰਡਵਾਲਿਆਂ ਦੇ ਨਾਲ ਤੁਸੀਂ ਸੁਣਾ ਕਰੋ ਗੱਲ ਕਰੋ ਸਿੱਖਾਂ ਦੇ ਮਸਲੇ ਹੈ ਅਸੀਂ ਲੱਲੂ ਪੰਚੂ ਨਹੀਂ ਹੈ 1947 ਦੇ ਵਿੱਚ ਅਸੀਂ ਮਾਰ ਖਾ ਬੈਠੇ ਐ ਪਰ ਅਸੀਂ ਚਾਹੁੰਦੇ ਆ ਆਪਣਾ ਨੇ ਦਾ ਦੇਸ਼ ਤੇ ਤੁਸੀਂ ਗੱਲ ਕਰੋ ਉਹ ਦੂਜੇ ਪਾਸੇ ਚੱਲ ਪਏ ਤੇ ਤੁਹਾਨੂੰ ਪਤਾ ਕੀ ਹੋਇਆ ਤੇ ਤੇ ਨਹੀਂ ਹੋਇਆ ਸੋ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਅਸੀਂ ਜਿਹੜੀ ਮਿਨੋਰਟੀਜ਼ ਹੈ ਜੋ ਕੁਸ਼ੌਣਾ ਦੇ ਨਾਲ ਕਸ਼ਮੀਰ છોਰੇ ਐ ਜੋ ਟ੍ਰਾਈਬਲਜ਼ ਹੈ ਜਿਵੇਂ ਉਹਨਾਂ ਨੂੰ ਨਕਸਲਾਈਟ ਤੇ ਮਾਓਵਾਦੀ ਕਹਿੰਦੇ छत्तीसगढ़ ਦੇ ਵਿੱਚ Madhya Pradesh ਦੇ ਵਿੱਚ ਮਾਰਿਆ ਜਾ ਰਿਹਾ ਹੈ ਮੁਸਲਮਾਨਾਂ ਨੂੰ ਕਸ਼ਮੀਰ ਦੇ ਵਿੱਚ ਠੋਪਿਆ ਜਾ ਰਿਹਾ ਹੈ ਇਹ ਸਾਰੀਆਂ ਚੀਜ਼ਾਂ ਇਹ ਸਾਡੇ ਨਕਸ਼ੇ ਦੇ ਉੱਤੇ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਲੜ ਰਹੇ ਹਾਂ politically democratically ਤੇ internationally ਅਸੀਂ ਇਹ ਚੀਜ਼ਾਂ ਦੇ ਖਿਲਾਫ ਹੈਗੇ ਸੋ ਅਮਰੀਕਾ ਨੇ ਵੀ ਠੀਕ ਕਿਹਾ ਹੈ ਕਿ ਜੇਰੀਵਾਲ ਬਾਰੇ ਜਰਮਨੀ ਨੇ ਵੀ ਠੀਕ ਕਿਹਾ ਹੈ ਤੇ ਸਾਡਾ ਜਿਹੜਾ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਉਹਨੇ অবਜੈਕਸ਼ਨਸ اٹھਾਏ ਹੈ ਕਿ ਇਹ ਬਾਹਰ ਦੇ ਬੰਦੇ ਕਿਵੇਂ ਸਾਡੀ ਇੰਟਰਨਲ ਅਫੇਅਰਸ ਦੇ ਵਿੱਚ ਦਖਲਅੰਦਾਜ਼ੀ ਦੰਦੇ ਹੈ ਜਿੰਨੀ ਪੈਂਦੀ ਹੈ ਦਿੰਦੇ ਹੈ ਤੇ ਅਸੀਂ ਇਸ ਨੂੰ ਵੈਲਕਮ ਕਰਦੇ ਹਾਂ ਸੋ ਹੁਣ ਤੁਸੀਂ ਮੈਨੂੰ ਕੋਈ ਵੀ ਸਵਾਲ ਹੈ ਜਿਹੜਾ ਪੁੱਛ ਸਕਦੇ ਹੋ ਸਾਡਾ ਵੀ ਐਸਪੀ ਦੇ ਨਾਲ ਗੱਲ ਕੀਤੀ ਹੋ ਰਹੀ ਹੈ ਕਿ ਚਾਹਾਂਗੇ ਪਾਰਟੀ ਨੂੰ ਤਕੜਾ ਕਰਨ ਦਾ ਅਸਰ ਦਿਖਾਈ ਕਿ ਆ ਗੱਲਬਾਤ ਥੋੜੀ ਸੀ ਕਿ ਪਰ ਉਹ ਗੱਲ ਤਾਂ ਉੱਤੇ ਮੁੱਖੀ ਜਿੰਨਾ ਚਿਰ ਬੀਬੀ ਮਾਇਆਮਤੀ ਸਲਾਹ ਨਹੀਂ ਦੇਉਗੀ ਤੇ ਅਜੇ ਮੁੱਖੀ ਵੀ ਨਹੀਂ ਪਰੋਣਾ ਨੇ ਬਿਆਨ ਵੀ ਦਿੱਤਾ ਕਿ ਅਸੀਂ ਬਿਲਕੁਲ ਇਕੱਲੇ ਲੜਾਂਗੇ ਪਰ ਜੇ ਅਜੇ ਵੀ ਗੱਲ ਖਤਨਾ ਚਾਹਣ ਅਸੀਂ ਤਿਆਰ ਹੈ ਪਰ ਸਾਨੂੰ ਉੱਥੇ ਜਾਣ ਦੀ ਸਾਡੇ ਚ ਗੰਜਾਇਸਰ ਜੀ ਦਿੱਲੀ ਕਿ ਉੱਥੇ ਜਾ ਕੇ ਅਸੀਂ ਗੱਲਬਾਤ ਕਰੀਏ ਨਾ ਸੀ ਦਿੱਲੀ ਕਿਸ ਦੇ ਨਾਲ ਗਏ ਹੈ ਨਾ ਸੀ ਕਰਨ ਉਤਿਆਰ ਮਾਸਪ ਸੁਪਾਰ ਖੇਰਾ ਨੂੰ ਕਹਿੰਦੇ ਨੇ ਕਿ ਸਰੂਪ ਕੋ ਲੜਾ ਸਕਦਾ ਤੁਹਾਡੇ ਨਾਲ ਹਾਂਜੀ ਸੁਪਾਰ ਖੇਰਾ ਕੋਈ ਵੀ ਆ ਜੇ ਜੀ ਹੁਣ ਤਾਂ ਪਾਊਗਾ ਕਿਸੇ ਨੂੰ ਹੁਣ ਮੈਂ ਮੂੰਹ ਤਾਂ ਨਹੀਂ ਨ ਲਖੋਦਾ ਜਿਵੇਂ ਆਸਟ੍ਰੇਲ ਆਪਣਾ ਮੂੰਹ ਇਹਦੇ ਉਹਦੇ ਚ ਪਾ ਲੈਂਦੀ ਹੈ ਰੇਤੇ ਦੇ ਵਿੱਚ ਖਾਲ ਰੱਖੀ ਚੀਜ਼ ਆ ਗਈ ਅਸੀਂ ਤੇ ਆ ਰਹੇ ਬਾਤੋਂ ਤੁਸੀਂ ਪਹਿਲੇ ਕਿਹਨੂੰ ਟੈਕਨਾਲੋ ਕਿਹਨੂੰ ਮੰਨਦੇ ਹੋ ਤੁਸੀਂ ਕੰਪੀਟੀਟਰ ਆਪਣਾ ਸੰਗੂਹ ਦੇ ਵਿੱਚ ਸਰਕਾਰ ਦੀ ਚਰਚਾ ਨੂੰ ਕਿਵੇਂ ਦੇਖਦੇ ਹੋ ਮੈਂ ਅੱਜ ਦੀ ਘੜੀ ਤੱਕ ਸਾਰਿਆਂ ਤੋਂ ਦੇ ਹੈ ਜੀ ਮੈਨੂੰ ਲੱਗਦਾ ਨਹੀਂ ਮੇਰਾ ਕੋਈ ਕੰਪੀਟੀਟਰ ਅੱਜ ਤੁਸੀਂ ਵੀ ਆ ਕੇ ਪਤਾ ਕਰ ਲੋ ਹਰੇਕ ਪ੍ਰਿੰਟਸ ਮੈਂ ਪਹੁੰਚਿਆ ਹੋਇਆ ਹੈ ਹਰੇਕ ਪ੍ਰਿੰਟ ਦੇ ਵਿੱਚ ਮੇਰੀਆਂ ਗ੍ਰਾਂਟ ਸਪਾਂਸਰ ਹੋ ਨਹੀਂ ਹੈ ਉਹ ਇਹ ਸਾਰੇ ਸਮੂਹ ਦੇ ਵਿੱਚ ਪੀਸ ਰੱਖਿਆ ਸવાય ਆਹ ਜਿਹੜੀ ਸ਼ਰਾਬ ਦੇ ਨਾਲ ਮੋਟਾ ਹੋਈ ਹੈ ਜਿਹਨਾਲ ਸਟਰ ਪੀਸ ਡਿਸਟਰਬ ਹੋਇਆ ਟਰੇਡ ਬਿਲਕੁਲ ਠੀਕ ਕਰ ਰਹੀ ਹੈ ਨਵਾਂ ਇੱਕ ਹਸਪਤਾਲ ਹੈ ਕਿ ਅੰਦਰ ਬਰਨਾਲੇ ਦੇ ਵਿੱਚ ਜਿਹੜਾ ਇਨਫੈਕਸ਼ਨ ਡਿਜ਼ੀਜ਼ਸ ਨੂੰ ਟਰੀਟ ਕਰੂਗਾ ਸਾਰੇ ਇੰਡੀਆ ਤੋਂ ਪੇਸ਼ੈਂਟਸ ਆਉਣਗੇ ਉੱਥੇ ਵਪਾਰ ਵਧੂਗਾ ਉੱਥੇ ਹੋਟਲਸ ਵਧਣਗੇ ਕੋਈ ਸਾਢੇ 300 ਕਰੋੜ ਰੁਪਇਆ ਮੈਂ ਦੇਖਿਆ ਹੈ ਕਿ ਸਾਢੇ 500 ਬਰਨਾਲਾ ਤੇ ਮਲੇਰਕੋਟਲੇ ਦੀ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ ਤੇ ਖੰਭੇ ਐ ਇਹ ਤਬਦੀਲ ਹੋ ਜਾਣੇ ਐ ਸਾਲ ਦੇ ਅੰਦਰ ਅੰਦਰ ਇਹ ਤਬਦੀਲ ਹੋ ਜਾਣੇ ਕਿਸੇ ਦੇ ਕਰ ਤੇ ਉਹ ਤੋਂ ਇਹ ਤੋਂ ਇਤਾਰ ਨੂੰ ਵੀ ਕਿ ਕਿਸੀ ਦੀ ਮੋਟਰ ਨਹੀਂ ਚੱਲੇਗੀ ਬੜੀ ਫਲਕਚੁਏਸ਼ਨ ਨਹੀਂ ਹੋਊਗੀ ਬਹੁਤ ਸੋਹਣੀ ਤਰ੍ਹਾਂ ਬਿਜਲੀ ਦਾ ਇੰਤਜ਼ਾਮ ਕੀਤਾ ਗਿਆ ਹੈ। ਅੱਜਾ ਇਹ ਸ਼ਰਾਬ ਕਰਨ ਦਾ ਕਿੰਨਾ ਅਸਰ ਮਦਦ ਤੋਂ ਸ਼ਰਾਬ ਨਾਲ ਜਿਹੜਾ ਹੋਇਆ ਕਿ ਲੋਕ ਕਹਿੰਦੇ ਇਹ ਤਾਂ ਸੋਨਾ ਤੇ ਕਿੰਨਾ ਕਰਦਾ ਕੱਟ ਮੈਂ ਸਮਝ ਨਹੀਂ ਆ ਸ਼ਰਾਬ ਦਾ ਪੀਜ ਮੈਂ ਉਹਨਾਂ ਨਾਲ ਦੀ ਹਾਂਜੀ ਸ਼ਰਾਬ ਕਰਨ ਦਾ ਕਿਤਾ ਕਿਸ ਤਰ੍ਹਾਂ ਤੁਸੀਂ ਬਲਕਸਵਾ ਚੋਣਾ ਤੇ ਬਾਕੀ ਬਲਕ ਬਾਕੀ ਕੀ ਆ ਜਾਨ ਤੋਂ ਆ ਚੁਕਿਆ ਸ਼ਰਾਬ ਘਾਟ ਦਾ ਸ਼ਰਾਬ ਦੇ ਨਾਮ ਤੇ ਕਿਵੇਂ ਅਸਰ ਮਾਤੇ ਲੋਕ ਸਮਾ ਤੁਨਾ ਚੀਕੀ ਦੇ ਦਾ ਅਸਰ ਪਈ ਗਿਆ ਤੁਨਾ ਦਿੱਤੇ ਲੋਕ ਨਰਾਜ਼ ਨੇ ਆਪਾ ਦੀ ਪਾਰਟੀ ਤੇ ਸਰਕਾਰ ਆ ਗਰੀਬ ਲੋਕ ਤਾਂ ਬਹੁਤ ਨਰਾਜ਼ ਹੈ ਜੀ ਜੋ ਕਰਕੇ ਉੱਥੇ ਬਹੁਤ ਸਸਤੀ ਜੀ ਸ਼ਰਾਬ ਦਿੱਤੀ ਗਈ ਜਿਹਦੇ ਵਿੱਚ ਜ਼ਹਿਰ ਸੀ ਜਾਂ ਤੇ ਐਸ ਤਰ੍ਹਾਂ ਬਦਮਾਸ਼ੀ ਦੇ ਨਾਲ ਐਸ ਤਰ੍ਹਾਂ ਸ਼ਰਾਬ ਵੇਚਣੀ ਗਰੀਬ ਆਦਮੀ ਜਿਹੜੇ ਗਰੀਬ ਹੈ ਉਹਨਾਂ ਨੂੰ ਦੇ ਦੇਣੀ ਆ ਤੇ ਉਹਨਾਂ ਨੂੰ ਮਰਵਾ ਦੇਣਾ ਤਾਂ ਜ਼ੁਲਮ ਹੈ ਮੇਰਾ ਮਸਲਵੇ ਤਾਂ ਬਹੁਤ ਸੀਰੀਅਸ ਹੈ ਬੈਂਸੈਟ ਤੇ ਉਹਨੂੰ ਫਾਂਸੀ ਲੱਗਣੀ ਚਾਹੀਦੀ ਹੈ ਜਿਵੇਂ ਐਕਸਾਈਜ਼ ਐਕਟ ਦੇ ਵਿੱਚ ਇੱਕ ਵਾਰ ਹੈ ਕਿ ਜਿਹੜੀ ਵੀ ਸ਼ਰਾਬ ਇਸ ਤਰ੍ਹਾਂ ਇਸ ਤਰ੍ਹਾਂ ਜ਼ਰਦੀ ਲਈ ਹੋਗੀ ਉਹ ਜਦੋਂ ਟ੍ਰਾਇਲ ਹੋਗੀ ਜੱਜ ਉਹਨੂੰ ਫਾਂਸੀ ਦੀ سزا ਦੇ ਸਕਦਾ ਹੈਗਾ ਤੇ ਉਹ ਧਾਰਾ ਅਸੀਂ ਲਵਾ ਦਿੱਤੀਆਂ ਹੈਗੀਆਂ। ਭਾਨ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੇ ਕੀ ਕਹਣਾ ਤੇ ਹੁਣ ਲਈ ਅਫਜ਼ਲਪਾਲ ਸਿੰਘ ਦੀ ਜਿਹੜੀ ਐਨਐਸ ਰਿਹਾਈ ਹੋਵੇ ਪਰ ਤੁਸੀਂ ਕੀ ਦੇ ਇਹ ਸਾਰਾ ਜਿਹੜਾ ਸਾਡੇ ਮਾਈਨੋਰਿਟੀਜ਼ ਉੱਤੇ ਹੋ ਰਿਹਾ ਹੁਣ ਤੁਸੀਂ ਦੇਖੋ ਕਟੜਨ ਪ੍ਰਾਈਮਿੰਿਸਟਰ ਸਾਹਿਬ ਜਾ ਕੇ ਆਏ ਹੈ ਉੱਥੇ 8 ਸਾਡੇ ਇੰਡੀਅਨਸ ਉਹਨਾਂ ਨੂੰ ਮੌਤ ਦੀ ਸਜ਼ਾ ਮਿਲੀ ਸੀ ਤੇ ਮੋਦੀ ਸਾਹਿਬ ਉਹਨਾਂ 98 ਛਡਾ ਕੇ ਵਾਪਸ ਲੈ ਕੇ ਆਏ ਹੈ ਤੇ ਅਸੀਂ ਕਟੜਨ ਦੇ ਸਿਟੀਜ਼ਨਸ ਆਫ ਇੰਡੀਆ ਮੋਦੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਡੇ ਬੰਦੇ ਛੱਡੋ ਸਾਡਾ ਜਿਹੜਾ ਰਾਜਵਾਲਾ ਉਹਨੂੰ ਥਾਂਸ ਹੀ ਆਈਏ ਉਹਦੀ ਤੋੜੋ ਆ ਸਿੱਖ ਦੀ ਅੱਜ ਗੱਲ ਬਿਲਕੁਲ ਸੁਣੀ ਨਹੀਂ ਜਾਂਦੀ ਹੈ ਕਿ ਦਰਬਾਰ ਦੇ ਵਿੱਚ ਨਾ ਸੈਂਟਰ ਦੀ ਕੈਬਨਿਟ ਦੇ ਵਿੱਚ ਸਿੱਖ ਕੈਬਨਿਟ ਮਿਨਿਸਟਰ ਹੈ ਨਾ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਹੈਗਾ ਨਾ ਹਾਈ ਕੋਰਟ ਦਾ ਚੀਫ ਜਸਟਿਸ ਸਿੱਖ ਹੈ ਨੇਵੀ 에어 ਫੋਰਸ ਆਰਮੀ ਦੇ ਵਿੱਚ ਕੋਈ ਜਰਨਲ ਤੁਹਾਨੂੰ ਸਿੱਖ ਨਹੀਂ ਲਿਖੂਗਾ ਇਹ ਸੈਕਟਰੀਜ਼ ਟੂ ਗਵਰਨਮੈਂਟ ਆਫ ਇੰਡੀਆ ਕੋਈ ਸਿੱਖ ਨਹੀਂ ਹੈ ਤਾਂ

ਕੀ ਕਹੋਗੇ ਤੁਸੀਂ ਕਿਹਾ ਨਹੀਂ ਕਿ ਚਾਹਾਂਗੇ ਦੋਵੇਂ ਮੇਰੇ ਕੋਲ ਕਦੇ ਨਹੀਂ ਕੋਈ ਆਉਂਦਾ ਹੈ ਨਹੀਂ ਬਾਦ ਸਾਹਿਬ ਟੋਡਾ ਇੱਕ ਪਾਸੇ ਤੀਸ਼ ਦੇ ਵਿੱਚ ਡਿਮਾਂਡ ਚੱਲ ਰਹੀ ਹੈ ਕਿ ਭਗਤ ਸਿੰਘ ਨੂੰ ਸ਼ਹੀਦ ਕਰਾ ਲਿਆ ਜਾਵੇ ਦੂਸਰੇ ਪਾਸੇ ਟੋਡਾ ਹਮੇਸ਼ਾ ਅਤਵਾਦੀ ਵਾਲਾ ਕਹਿ ਰਿਹਾ ਹੈ ਕਿ ਅੱਜ ਵੀ ਉਹੀ ਸਟੈਂਡ ਹੈ ਜਾਂ ਕੋਈ ਦੋਸਾ ਦਾ ਕੋਲਾ ਆ ਇਹ ਬਿਲਕੁਲ ਫਿੱਟ ਹੈਗਾ ਹਿੰਦੂਵਾਦ ਦਾ ਕੁਝ ਇਸ ਵਾਲੇ ਪੁੱਛੇ ਜੀ ਜੀ ਮੈਂ ਬਿਲਕੁਲ ਕੋਈ ਐਹੋਜੀ ਗੱਲ ਨਹੀਂ ਕੀਤੀ ਜੀਨ ਨਾਲ ਅਤੰਕਵਾਦ ਹੈ ਦੇ ਬਿਲਕੁਲ ਕਨਸਟੀਟਿਊਸ਼ਨਲੀ ਬੈਚਦਾ ਖਾਲਿਸਤਾਨ ਦੀ ਵਿਦਾਦਨ ਤਸੀਹ ਸੁਪਰੀਮ ਕੋਰਟ ਤੋਂ ਲਈ ਹੋਈ ਹੈ ਸੋ ਵਿਦਨ ਦਾ ਫਰੇਮਵਰਕ ਆਫ ਦ ਲਾ ਵੀ ਵਰਕ ਇਹ ਬਿਲਕੁਲ ਹਿੰਦੂਤਵਾਦੀ ਗੱਲ ਹੈ ਕਿ ਅਸੀਂ ਐਂ ਕਰਦੇ ਐਂ ਕਰਦੇ ਐਂ ਕਰਦੇ 13 ਫਵਾਸਲ ਸ਼ਹੀਦ ਪਰ ਸਿੱਖ ਨੂੰ ਲੱਗੇ ਹੈ ਬਿਆਨ ਨੂੰ ਲੈ ਕੇ ਨਾ ਇੱਕ ਪੋਸਿਟੀਵ ਦੀ ਮੰਗ ਭਗਤ ਸਿੰਘ ਨੂੰ ਸ਼ਹੀਦ ਆਲਮ ਹੁਦੀ ਹੈ ਤੁਹਾਡਾ ਕੀ ਸਟੈਂਡ ਆ ਉਸ ਦੇ ਬਾਰੇ ਮੇਰਾ ਜਿਹੜਾ ਸਟੈਂਡ ਹੈ ਮੈਂ ਚਾਹੁੰਦਾ ਹੈ ਕਿ ਕੋਈ ਵੀ ਬੇਗੜਾ ਆਦਮੀ ਨੂੰ ਨਾ ਪੁਲਿਸ ਵਾਲੇ ਨੂੰ ਨਾ ਫੌਜ ਵਾਲੇ ਨੂੰ ਬੇਗੜਾ ਨਹੀਂ ਮਾਰਨਾ ਚਾਹੀਦਾ ਅਗਰ ਜੇ ਤੁਸੀਂ ਸਹਿਮਤ ਹੋ ਤਾਂ ਜੈਨਸ ਪ੍ਰੈਸਟੋਰ ਬਦਾਂਸਰ ਜੋਇਨਿੰਗ ਕਰਾਤੀ ਬੰਦੇ ਹਾਂ ਜੁਆਇਨਿੰਗ ਕਰਾਤੀ ਹੈ ਬੰਦੇ ਸੋਕੇ ਹਾਂਜੀ ਹੋਰ ਕੋਈ ਕੁਐਸਚਨ ਹੈ ਨਹੀਂ ਤਾਂ ਅਸੀਂ ਜੋਇਨ ਕਰਉਣ ਲੱਗੇ ਹਾਂ ਲੋਕ ਜਿਹੜੇ ਇਹ ਵੱਡੇ ਵੱਡੇ ਆਏ ਤੁਹਾਡੇ ਸਾਹਮਣੇ ਸਾਹਿਬ ਜੀ ਦਾ ਮੰਤਰੀ ਕੇਂਦਰੀ ਬਾਲ ਨੂੰ ਜੇਲ੍ਹ ਵਿੱਚ ਬੰਦ ਕਰਨਾ ਜੀਪੀ ਦਾ ਕੀ ਕਰਨ ਲੱਗ ਪਿਆ ਦੇਖੋ ਇਸ ਮੌਕੇ ਤੇ ਵਿੱਚ ਇਸsrand ਦੀ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਮੈਂ ਵੀ ਆਈਪੀਐਸ ਅਫਸਰ ਰਹਿ ਹੈ ਕਿ ਮੈਂ ਹੁੰਦਾ ਤੇ ਮੇਰੇ ਕੋਲ ਸਬੂਤ ਹੁੰਦਾ ਕੇਜਰੀਵਾਲ ਸਾਹਿਬ ਦੇ ਖਿਲਾਫ ਮੈਂ ਚੁੱਪ ਕਰਕੇ ਪਿਲੰਗਾ ਬਣਾ ਕੇ ਖਲਾਣ ਬਣਾ ਕੇ ਅਦਾਲਤ ਦੇ ਵਿੱਚ ਦੇ ਦਿੰਦਾ ਕੋਈ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਤੇ ਹੱਲਾ ਮਚਾਉਣ ਦੀ ਆਪ ਹੀ ਅਦਾਲਤ ਉਹਨਾਂ ਨੂੰ ਬੁਲਾ ਲੈਂਦੀ ਆਪ ਹੀ ਉਹਨਾਂ ਦੀ ਸੁਣਾਈ ਹੋ ਜਾਂਦੀ ਉਸ ਤਰ੍ਹਾਂ ਉਹਨਾਂ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ ਇਹ ਬਹੁਤ ਝਾਸਤੀ ਕੀਤੀ ਹੈ ਕਿ ਜਿਹੜਾ ED ਤੇ CBI ਤੇ ਬਾਕੀ ਦੀਆਂ ਫੋਰਸਸ ਜਿਵੇਂ ਐਸਟਰਾ ਰਾਜ ਕਰਦੀ ਹੈ ਮਾਨ ਸਾਹਿਬ BJP ਦਾ ਜੋ ਕਹਿਣਾ ਹੈ ਕਿ ਖੁਦ 370 ਪਾਰ ਹੋਰ اب بار مطلب لوک سب چیزیں اور بی جے پی تین سو ستر پار لوگ جو ہے اس کو سیٹیں دیں گے تو اس پر کیا کہنا چاہیں گے کیا سماؤنا دکھ ہے کیا کیونکہ دیکھا جائے تو ساری پارٹیوں سے اٹھائے جا رہے یہ مشکل بات ہے ਪਰ ਇਸ ਦਾ ਜਵਾਬ ਆਪ ਖੁਦ ਦੇ ਸਕਦੇ ਹੋ ਕਰਕੇ ਉਸ ਰੰਗ ਦੀ ਜੈਕਟ ਆਪਨੇ ਪਾਈ ਹੋਈ ਹੈ ਤੋਂ ਆਪ ਖੁਦ ਬਾਤ ਬਤਾ ਸਕਦੇ ਹੋ ਕਿ ਐਸਾ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ ਕੇਸਰੀ ਕੇਸਰੀ ਕੇ ਉਹ ਤਾਂ ਠੀਕ ਹੈ ਨਾ ਤਾਂ ਆਪ ਹੀ ਉਹ ਤਾਂ ਬਾਤ ਆਪ ਹੀ ਆਪ ਹੀ ਬਾਤ ਬਤਾ ਸਕਦੇ ਹੋ ਕੈਸੇ 370 ਕੈਸੇ ਲੈ ਕੇ ਜਾਏਗੇ ਜਦ ਇਤਨੀ ਗਰੀਬੀ ਹੈ ਇਤਨੀ ਅਨਇੰਪਲੋਇਮੈਂਟ ਹੈ اتنا دیش میں ہفرہ دفڑی ہے لداخ میں انیس سو باٹھ میں چاریس ہزار سکوئر کلومیٹر چائنہ کو دے دی دو ہزار بیس میں دو ہزار بائیس میں آٹھ ہزار سکوئر کلومیٹر اور چین کو لداخ کا ٹکڑا دے دیا تو میرا مطلب ہے کیسے ان کو اتنی ووٹ مل سکتی ہے ایک ببری مسجد کو گرا کے جسے کہ دھرم کو توڑ کے اس کے اوپر مندر بنا دینا اور ووٹ لے لینی میں سمجھتا ہوں کہ ایسی ووٹ اگر لیں گے بھی وہ پانچ سال چل نہیں سکے گی ਜਿਹੜੀ ਇਲੈਕਟਰਲ ਬੌਡ ਦਾ ਹੈ ਹਾਂ ਹਾਂ ਉਹਦਾ ਕਿੰਦੇ ਸਕੈਂਡਲ ਬਾਰੇ ਕੀ ਕਹਿਣਾ ਹੈ ਇਹ ਟ੍ਰਿਪ ਸੁਪਰੀਮ ਕੋਰਟ ਦਾ ਲੈਰੀ ਹੈ ਤੇ ਪੂਰੀ ਤਰ੍ਹਾਂ ਸੁਪਰੀਮ ਕੋਰਟ ਨੂੰ ਜਹੀ ਜਹੀ ਤਫਤੀਸ਼ ਕਰਾਇ। ਹੁਣ ਮੌਜੂਦਾ ਹੁਣ ਜੱਤੀ ਮੋਤੀ ਸਰਕਾਰ ਹੈਗੀ ਹੈ ਇਲੈਕਸ਼ਨ ਕਮਿਸ਼ਨ ਦੇ ਬਗੈਰ ਸੁਪਰੀਮ ਕੋਰਟ ਉਹਦੀ ਤਫਤੀਸ਼ ਕਰਾ ਸਕਦੀ ਹੈ ਤੇ ਤਫਤੀਸ਼ ਕਰਾਵੇ ਆਪਣਾ ਇੱਕ ਜੱਜ ਭੇਜੇ ਜਿਹੜਾ ਇਹ ਐਸ.ਆਰ.ਟੀ ਦੇ ਉੱਤੇ ਬੈਠੂਗਾ ਤੇ ਇਹ ਤਾਂ ਜਰੂਰ ਲੰਬਾ ਕਰਨਾ ਚਾਹੀਦਾ ਕਿਉਂਕਿ ਨਹੀਂ ਲੰਬਾ ਨਹੀਂ ਕਰਨਾ ਚਾਹੀਦਾ ਇਤਨਾ ਲੈਕਚਰਾਂ ਤੋਂ ਪਹਿਲਾਂ ਇਹ ਤਾਂ ਸਿੱਟਾ ਨਿਕਲਣਾ ਚਾਹੀਦਾ ਕਿ ਇਹ ਇਹ ਰਫੇਰੀ ਕਿਵੇਂ ਕੀਤੀ ਗਈ ਹੈ। ਮਾਨਸਾ ਪਰ 44 ਮੁੱਦੇ ਕੀ ਕੀ ਨੇ ਸਰ ਸਾਡੇ 44 ਮੁੱਦੇ ਤਾਂ ਇਹ ਹੀ ਹੈ ਕਿ ਜੇ ਮੈਂ ਸਿੱਖalde ਆ ਰਹੇ ਹਾਂ ਉਹ ਸਤਰੀ ਚਲਦੀ ਕਰਾਂਗੇ ਵੀ ਇਹ ਹੈ ਜ਼ੁਲਮ ਦੇ ਖਿਲਾਫ ਅਸੀਂ ਬੁੱਢੀ ਚਾਂਗੇ ਜ਼ੁਲਮ ਦੇ ਖਿਲਾਫ ਅਸੀਂ ਲੜੀ ਚਾਂਗੇ ਜ਼ੁਲਮ ਨੂੰ ਖਤਮ ਕਰਾਂਗੇ ਤੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਾਂਗੇ ਬਰਾਡੀ ਜੋਨ ਅ ਮੈਂ ਥੋੜਾ ਜਿਆ ਇੰਟਰਡਿਊਸ ਕਰਾ ਦੇਣਾ ਜੀ ਡਾਕਟਰ ਰਜਿੰਦਰ ਸਿੰਘ ਜਖੂਸੀ ਨੇ

ਇਹ ਨਵਨੀਤ ਗੋਪੀ ਜੀ ਲੁਧਿਆਣੇ ਕੋ ਬੜੇ ਪ੍ਰੋਮੀਨੈਂਟ ਬੰਦੇ ਨੇ ਜਿਹੜੇ ਸੋਸ਼ਲ ਸਰਵਿਸ ਵੀ ਕਰਦੇ ਨੇ ਉਹਨਰ